ਬਾਬਾ ਕਿੰਨੀ ਕਿੰਨੀ ਦੂਰ ਯਾਤਰਾ ਕਰਕੇ ਆਇਆ, ਪਰ ਕਦੇ ਵੀ ਕਿਤੇ ਰੁਕਿਆ ਨਹੀਂ। ਇਸ ਧਰਤੀ ਤੋਂ ਉਦਾਸੀਆਂ ਆਰੰਭ ਕੀਤੀਆਂ ਤੇ ਇੱਥੇ ਆ ਕੇ ਚੋਲਾ ਛੱਡਿਆ। ਆਖੋ ਸਤਨਾਮ। ਇਹ ਉਹ ਧਰਤੀ ਹੈ ਜਿੱਥੋਂ ਅੱਜ ਸਾਰੇ ਭੱਜਣ ਦੇ ਐ। ਵੀਹ ਵੀਹ ਕਿੱਲਿਆਂ ਦੇ ਮਾਲਕ ਵੀ ਕਹਿੰਦੇ ਭਾਜੋ, punjab 'ਚ ਕੁਛ ਨਹੀਂ ਰਹਿ ਗਿਆ। ਆਖੋ ਸਤਨਾਮ। ਸਾਰਾ ਸਾਰਾ ਟੱਬਰ ਹੀ ਚਲੇ ਗਿਆ। ਅੱਗੇ ਲੋਕੀ ਗੁਰਦੁਆਰੇ ਅਰਦਾਸ ਕਰਾਉਂਦੇ ਹੁੰਦੇ ਸੀ ਸਾਡੇ ਤੋਂ, ਗਿਆਨੀ ਜੀ ਅਰਦਾਸ ਕਰੋ, ਅਸੀਂ ਕੋਠੀ ਪਾਉਣ ਲੱਗੇ ਆਂ, ਅਸੀਂ ਘਰ ਦੀ ਨੀਂਹ ਰੱਖਣ ਲੱਗੇ, ਸਾਡਾ ਘਰ ਵਸਣ ਲੱਗਾ। ਅੱਜ ਕਿੰਨਾ ਉਲਟ ਕੰਮ ਚੱਲ ਗਿਆ। ਅੱਜ ਗੁਰਦੁਆਰੇ ਅਰਦਾਸ ਕਰਾਉਂਦੇ ਸਾਡਾ ਘਰ ਉਜੜਨ ਲੱਗਾ। ਆਖੋ ਸਤਨਾਮ। ਕਦੇ ਗੌਰ ਕੀਤਾ? ਅੱਗੇ ਅਰਦਾਸ ਹੁੰਦੀ ਸੀ ਘਰ ਵਸਣ ਲੱਗਾ ਏ, ਅੱਜ ਸਾਰੇ ਖੁਸ਼ ਹੋ ਕੇ ਡੱਬਾ ਲੈ ਕੇ ਵੀਰ ਆਇਆ। ਮੈਂ ਕਿਹਾ ਬੜਾ ਖੁਸ਼ ਹੈ। ਕਹਿੰਦਾ ਬਾਬਾ ਜੀ ਲੱਖ ਲੱਖ ਵਧਾਈਆਂ। ਮੈਂ ਕਿਹਾ ਕੀ ਹੋ ਗਿਆ ਈ? ਕਹਿੰਦਾ ਸਾਰੇ ਪਰਿਵਾਰ ਦਾ ਹੀ ਵੀਜ਼ਾ ਲੱਗ ਗਿਆ। ਆਖੋ ਸਤਨਾਮ। ਬੜਾ ਖੁਸ਼ ਹੈ। ਡੱਬਾ ਰੱਖਿਆ ਮਾਰੇ ਤੇ ਰਮਾਲਾ ਚੜਾਇਆ ਤੇ ਅਰਦਾਸ ਕਰੋ। ਮੈਂ ਕਿਹਾ ਕਾਹਦੀ? ਸਾਡੇ ਤੋਂ ਅਰਦਾਸ ਲੋਕੀ ਕਰਾਉਂਦੇ ਬਾਬਾ ਸਾਡਾ ਘਰ ਵਸੇ, ਅੱਜ ਜਿੱਥੇ ਅਰਦਾਸ ਹੁੰਦੀ ਸਾਡਾ ਘਰ ਉਜੜ ਜੇ, ਉਜੜ ਹੀ ਗਿਆ। ਸੌ ਦੇ ਵਿੱਚੋਂ ਤੁਹਾਡੇ ਮਾਝੇ ਦਾ ਪਤਾ ਨਹੀਂ, ਸਾਡੇ ਉਧਰ ਦੁਆਬੇ ਦੇ ਵਿੱਚ ਇੱਕ ਪਿੰਡ 'ਚ ਪਝੱਤਰ ਘਰਾਂ ਨੂੰ ਜਿੰਦਰਾ ਲੱਗਾ ਤੇ ਪੱਚੀਆਂ 'ਚ ਬੇਬੇ ਬਾਪੂ ਐ। ਆਖੋ ਸਤਨਾਮ। ਘਰ ਉਜੜ ਗਏ, ਰੁੱਖ ਉੱਗ ਗਏ। ਜਿਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦਿਆਂ ਦਾ ਲਹੂ ਡੁੱਲਾ ਹੋਵੇ, ਆਖੋ ਸਤਨਾਮ ਸ੍ਰੀ।